ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਇਹ ਵੀਡੀਓ ਨੂੰ ਪੂਰੀ ਸੁਣਿਆ ਜੇ ਕਿ ਕਲਾਕਾਰਾਂ ਦਾ ਅਹਿਮ ਰੋਲ ਹੁੰਦਾ ਕਿ ਜੋ ਯੂਥ ਉਹਨਾਂ ਨੂੰ ਫੋਲੋ ਕਰਦਾ, ਉਹਨਾਂ ਦੀ ਜੋ ਸੋਚਣ ਸ਼ਕਤੀ ਆ, ਉਹਨੂੰ ਕਿਸ ਸਾਈਡ ਲਾਉਣਾ, ਚੰਗੀ ਸਾਈਡ ਲਾਉਣਾ ਜਾਂ ਮਾੜੀ ਸਾਈਡ ਲਾਉਣਾ। ਤੇ ਆਪਣੇ ਜਥੇਦਾਰ ਜੀ ਨੇ ਬਹੁਤ ਵਧੀਆ ਸਮਝਾਇਆ, ਉਦਾਹਰਨਾਂ ਸਮੇਤ ਸਮਝਾਇਆ। ਵੀਡੀਓ ਨੂੰ ਪੂਰੀ ਸੁਣਿਆ ਜੇ, ਚੰਗੀ ਲੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਫਰਜ਼ ਬਣਦਾ ਹੈ ਚੰਗੀ ਚੀਜ਼ ਨੂੰ ਸ਼ੇਅਰ ਕਰਨਾ, ਤੇ ਤੁਸੀਂ ਇਹ ਚੀਜ਼ ਜ਼ਰੂਰ ਸੁਣਿਓ।
ਤੇ ਜਿਹੜੇ ਬੰਦਿਆਂ ਨੂੰ ਤੁਸੀਂ ਕੱਲ੍ਹ ਤੱਕ ਗਾਲਾਂ ਕੱਢਦੇ ਹੁੰਦੇ ਹੋ ਨਾ, ਸਿਸਟਮ ਨੇ ਉਹ ਬੰਦੇ ਹੀਰੋ ਬਣਾ ਕੇ ਤੁਹਾਡੇ 'ਚ ਪੇਸ਼ ਕਰ ਦਿੱਤੇ ਆ। ਭਾਈ ਜਸਵੰਤ ਸਿੰਘ ਖਾਲੜੇ ਤੇ ਫਿਲਮ ਬਣਾਈ ਦਿਲਜੀਤ ਨੇ। ਉਹ ਫਿਲਮ ਠੰਡੇ ਬਸਤੇ 'ਚ ਆ, ਕਿਉਂਕਿ ਕੱਟ ਬੜੇ ਲੱਗਣੇ ਆ। ਤੁਸੀਂ ਇੱਕ ਖਾੜਕੂ ਦਾ ਨਾਂ ਸੁਣਿਆ, ਬਲਵਿੰਦਰ ਸਿੰਘ ਜਟਾਣਾ? ਜਿਹੜੀ ਮੈਂ ਗੱਲ ਕਹਿਣ ਲੱਗਾ, ਉਹਨੂੰ ਪਕੜ 'ਚ ਰੱਖਿਓ ਥੋੜ੍ਹਾ ਜਿਹਾ। ਬਲਵਿੰਦਰ ਸਿੰਘ ਜਟਾਣਾ, ਭਾਈ ਬਲਵਿੰਦਰ ਸਿੰਘ ਜਟਾਣੇ ਦੀ ਕੁਰਬਾਨੀ ਬਹੁਤ ਵੱਡੀ ਆ, ਪਰ ਜਿੱਦਣ ਸਿੱਧੂ ਮੂਸੇਵਾਲੇ ਨੇ ਨਾਂ ਲੈ ਤਾ ਸੀ ਨਾ ਗਾਣੇ ਦੇ ਵਿੱਚ, ਗਾਉਣ ਵਾਲਾ ਕਿੱਥੋਂ ਤੱਕ ਅਸਰ ਕਰਦਾ ਵਾ। ਇਹ ਨਹੀਂ ਵੀ ਭਾਈ ਜਟਾਣੇ ਦੀ ਕੁਰਬਾਨੀ ਘੱਟ ਆ, ਪਰ ਜਿੱਦਣ ਸਿੱਧੂ ਮੂਸੇਵਾਲੇ ਨੇ ਨਾਂ ਲੈ ਦਿੱਤਾ, ਤੁਹਾਡੇ ਨਿੱਕੇ ਨਿੱਕੇ ਨਿਆਣਿਆਂ ਨੂੰ ਪਤਾ ਲੱਗ ਗਿਆ ਵੀ ਜਟਾਣਾ ਵੀ ਹੈਗਾ ਕੋਈ। ਸ਼੍ਰੋਮਣੀ ਕਮੇਟੀ ਨੂੰ ਉਹਦੇ ਗਾਣੇ ਤੋਂ ਬਾਅਦ ਫੋਟੋ ਅਜਾਇਬ ਘਰ ਚ ਲਾਉਣੀ ਪਈ, ਪਹਿਲਾਂ ਤਾਂ ਉਹਨਾਂ ਵੀ ਫੋਟੋ ਨਹੀਂ ਲਾਈ। ਗਾਉਣ ਵਾਲਾ ਅਸਰ ਕਰਦਾ ਵਾ। ਇਸੇ ਤਰ੍ਹਾਂ ਦਿਲਜੀਤ ਨੇ ਫਿਲਮ ਬਣਾਈ ਭਾਈ ਜਸਵੰਤ ਸਿੰਘ ਖਾਲੜੇ ਤੇ। ਤੇ ਜਸਵੰਤ ਸਿੰਘ ਖਾਲੜੇ ਦੀ ਕੁਰਬਾਨੀ ਵੇਖੋ, 25,000 ਲਾਸ਼ਾਂ ਲੱਭਣੀਆਂ, ਇਹ ਕੋਈ ਖਾਲਾ ਜੀ ਦਾ ਵਾੜਾ? ਤੇ ਸਿਸਟਮ ਨੂੰ ਇਹ ਗੱਲ ਦਾ ਪਤਾ ਸੀ ਵੀ ਜੇ ਫਿਲਮ ਬਣ ਕੇ ਬਾਹਰ ਆ ਗਈ ਤੇ ਇਹਨਾਂ ਦੇ ਨਿੱਕੇ ਨਿੱਕੇ ਨਿਆਣਿਆਂ ਨੂੰ ਪਤਾ ਲੱਗ ਜਾਣਾ ਵੀ ਅਸੀਂ ਮੁੰਡੇ ਚੁੱਕ ਚੁੱਕ ਕੇ ਘਰਾਂ ਚੋਂ ਮਾਰੇ ਆ। ਉਹਨਾਂ ਨੇ ਭਾਈ ਜਸਵੰਤ ਸਿੰਘ ਖਾਲੜੇ ਦੀ ਫਿਲਮ ਤੇ ਕਰਾਤੀ ਬੰਦ, ਉਸੇ ਦਿਲਜੀਤ ਦੇ ਕੋਲੋਂ ਬਣਾਤੀ ਚਮਕੀਲਾ, ਉਸੇ ਕੋਲੋਂ ਹੀ। ਤੁਸੀਂ ਮਾਰੀਆਂ ਤਾੜੀਆਂ, ਬੱਲੇ ਬੱਲੇ, ਵੇਖੀ ਸਾਰਾ, ਉਹ ਤੇ ਸਹੀ ਸੀ। ਚਸ਼ਮਦੀਦ ਬੰਦੇ ਕਹਿੰਦੇ ਆ, ਕਿਸੇ ਕੁੜੀ ਨੂੰ ਗੋਲੀ ਨਜਾਇਜ਼ ਨਹੀਂ ਸੀ ਮਾਰੀ, ਚੱਲਦੀਆਂ ਗੋਲੀਆਂ ਚੋਂ ਭੱਜ ਕੇ ਅੱਗੇ ਆਈ ਤੇ ਫੇਰ ਉਹ ਮਰਦੀ ਅਮਰਜੋਤ। ਉਹਨਾਂ ਨੇ ਉਹ ਮਾਹੌਲ ਜਿਹਾ ਉਦਾਂ ਦਾ ਬਣਾਤਾ, ਜਿਹੜੇ ਬੰਦੇ ਕੱਲ੍ਹ ਤੱਕ ਖਾੜਕੂਆਂ ਨੂੰ ਤੁਹਾਡੇ ਚੋਂ ਸਹੀ ਕਹਿੰਦੇ ਸੀ, ਉਹੋ ਹੀ ਕਹਿਣ ਜੀ ਚਮਕੀਲਾ ਸਹੀ ਆ। ਆਹ ਸਿਸਟਮ ਦੀ ਮਾਰ ਹੁੰਦੀ ਆ। ਅਜੇ ਤੇ ਚਮਕੀਲੇ ਦੀਆਂ ਤਾੜੀਆਂ ਮਰਾਈਆਂ, ਜੇ ਤੁਹਾਡੇ ਕੋਲ KPS Gill ਦੀ ਫਿਲਮ ਬਣਾ ਕੇ ਨਾ ਤਾੜੀਆਂ ਮਰਾਈਆਂ ਤੇ ਫਿਰ ਮੈਨੂੰ ਕਹਿ ਦਿਓ, ਜਿੱਥੇ ਮਰਜ਼ੀ ਜਾਓ। ਅਗਲਿਆਂ ਨੇ ਬੇਅੰਤ ਸੋਹ ਤੇ ਵੀ ਫਿਲਮ ਬਣਾ ਕੇ ਤੁਹਾਡੇ ਕੋਲ ਤਾੜੀਆਂ ਮਰਵਾ ਲੈਣੀਆਂ ਵਾ। ਆਹ ਤਰੀਕਾ ਹੁੰਦਾ ਵਾ ਵੀ ਜ਼ੀਰੋ ਤੋਂ ਹੀਰੋ ਕਿੱਦਾਂ ਕਰਨਾ ਤੇ ਹੀਰੋ ਬੰਦੇ ਜ਼ੀਰੋ ਕਿੱਦਾਂ ਕਰਨੇ ਆ।